ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। 7 ਮਈ ਦਾ ਉਹ ਮੰਦਭਾਗਾ ਦਿਨ ਸੀ ਜਦੋਂ ਸਮਾਣਾ ਦੇ ਵਿੱਚ ਇੱਕ ਟਿੱਪਰ ਦੇ ਨਾਲ ਸਕੂਲ ਤੋਂ ਪਰਤ ਰਹੀ ਸਕੂਲ ਵੈਨ ਦਾ ਐਕਸੀਡੈਂਟ ਹੋਇਆ। 7 ਬੱਚਿਆਂ ਸਣੇ 8ਵਾਂ ਜੋ ਸਕੂਲ ਵੈਨ ਦਾ ਡਰਾਈਵਰ ਸੀ, ਉਸ ਦੀ ਮੌਤ ਹੋ ਗਈ। ਇਸ ਤੋਂ ਅੱਗੇ ਜੋ ਸਾਡਾ ਸਿਸਟਮ ਹੈ ਔਰ ਜਿਸ ਤਰ੍ਹਾਂ ਸਾਡਾ ਸਿਸਟਮ ਕੰਮ ਕਰਦਾ, ਉਸ ਦੀ ਗਵਾਹੀ ਭਰਦੀ ਸਮਾਣਾ ਦੀ ਇਹ ਤਸਵੀਰ ਤੁਹਾਡੇ ਸਾਹਮਣੇ ਹੈ। ਗੱਲ ਇਹ ਹੋਈ ਕਿ 7 ਮਈ ਦੀ ਘਟਨਾ ਤੋਂ ਬਾਅਦ ਹੁਣ 7 ਜੂਨ ਆਉਣ ਵਾਲੀ ਹੈ। ਇੱਕ ਮਹੀਨਾ ਹੋ ਗਿਆ। ਉਹਨਾਂ ਮਾਪਿਆਂ ਦੇ ਲਈ, ਉਹਨਾਂ ਦੇ ਮਾਪਿਆਂ ਦੇ ਦਿਲ ਤੇ ਜੋ ਕੁਝ ਬੀਤ ਰਹੀ ਹੈ, ਉਹ ਉਹਨਾਂ ਤੋਂ ਬਿਹਤਰ ਜਾਂ ਉਹਨਾਂ ਤੋਂ ਸਹੀ ਤਰੀਕੇ ਨਾਲ ਕੋਈ ਹੋਰ ਨਹੀਂ ਦੱਸ ਸਕਦਾ, ਕਿਉਂਕਿ ਆਮ ਸ਼ਹਿਰੀ ਜੋ ਇਹ ਮਾਪੇ ਨੇ, ਇਹਨਾਂ ਮਾਪਿਆਂ ਨੇ ਕਦੇ ਸੋਚਿਆ ਨਹੀਂ ਹੋਏਗਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਦੇ ਸਾਹਮਣੇ ਸਿਸਟਮ ਦੀ ਨਲਾਇਕੀ ਤੇ police ਦੀ ਜੋ ਕਾਰਗੁਜ਼ਾਰੀ ਹੈ, ਉਹ ਸਾਹਮਣੇ ਆ ਜਾਏਗੀ ਤੇ ਉਹਨਾਂ ਨੇ ਬਿਲਕੁਲ ਨਹੀਂ ਸੋਚਿਆ ਹੋਏਗਾ ਕਿ ਆਪਣੇ ਕੰਮਾਂ ਕਾਰਾਂ ਤੋਂ ਫਾਰਗ ਹੋ ਕੇ ਉਹ ਸੜਕਾਂ ਤੇ ਬੈਠਣ ਲਈ ਮਜਬੂਰ ਹੋ ਜਾਣਗੇ। ਜੀ ਹਾਂ, ਕਰੀਬ ਇੱਕ ਮਹੀਨਾ ਹੋ ਚੁੱਕਾ ਹੈ ਇਸ ਐਕਸੀਡੈਂਟ ਨੂੰ, ਜਿਸ ਤੋਂ ਬਾਅਦ ਮਾਪਿਆਂ ਦੀ ਇੱਕੋ ਹੀ ਗੁਹਾਰ ਹੈ ਕਿ ਉਹਨਾਂ ਦੇ ਬੱਚਿਆਂ ਦੇ ਜੋ ਕਾਤਲ ਸੀ ਟਿੱਪਰ, ਉਸ ਦੇ ਮਾਲਕ ਦੀ ਗ੍ਰਿਫਤਾਰੀ ਹੋਵੇ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਟਿੱਪਰ ਦਾ ਜੋ ਡਰਾਈਵਰ ਸੀ, ਜਿਸ ਦੀ ਉਮਰ ਬੇਹੱਦ ਛੋਟੀ ਹੈ, ਉਸ ਦੀ ਗ੍ਰਿਫਤਾਰੀ ਉਸੇ ਦਿਨ ਹੋ ਗਈ ਸੀ। ਉਸ ਤੋਂ ਬਾਅਦ ਸਮਾਂ ਪਾ ਕੇ ਦੋ ਹੋਰ ਮਾਲਕਾਂ ਦੀ ਗ੍ਰਿਫਤਾਰੀ ਹੋ ਗਈ, ਪਰ ਤੀਜੇ ਮਾਲਕ ਰਣਧੀਰ ਸਿੰਘ ਨੂੰ ਲਗਾਤਾਰ police ਫੜਨ ਦੀ ਕੋਸ਼ਿਸ਼ ਕਰਨ ਦੇ ਦਾਅਵੇ ਕਰ ਰਹੀ ਹੈ, ਪਰ ਇਹ ਦਾਅਵੇ ਹਜੇ ਤੱਕ ਪੂਰੇ ਨਹੀਂ ਹੋਏ, ਕਿਉਂਕਿ ਰਣਧੀਰ ਸਿੰਘ ਹਜੇ ਵੀ police ਦੀ ਗ੍ਰਿਫਤ ਚੋਂ ਬਾਹਰ ਹੈ। ਇੱਕ ਮਹੀਨਾ ਹੋ ਗਿਆ ਰਣਧੀਰ ਸਿੰਘ ਆਪਣੀ ਐਂਟੀਸਪੇਟਰੀ ਬੇਲ ਲਗਾ ਰਿਹਾ ਹੈ, ਪਰ ਉਸ ਦੀ ਬੇਲ ਦੇ ਬਾਰੇ ਸੁਣਵਾਈ ਜੋ ਹੈ, ਉਹ ਹੁਣ 9 ਜੂਨ ਨੂੰ ਟਲ ਗਈ ਹੈ। ਪਰ ਉਸ ਤੋਂ ਪਹਿਲਾਂ police ਕੀ ਕਰ ਰਹੀ ਹੈ, ਇਹ ਸਵਾਲ ਲਗਾਤਾਰ ਬਣਿਆ ਹੋਇਆ ਹੈ ਕਿ ਰਣਧੀਰ ਸਿੰਘ ਇੰਨਾ ਕਿੰਨਾ ਵੱਡਾ ਆਦਮੀ ਹੋ ਗਿਆ ਕਿ police ਉਸ ਨੂੰ ਆਪਣੇ ਗ੍ਰਿਫਤ ਵਿੱਚ ਨਹੀਂ ਲੈ ਰਹੀ। ਇਸੇ ਦੀ ਮੰਗ ਕਰ ਰਹੇ ਮਾਪੇ। ਮਾਪੇ ਕਿਸੇ ਵੀ ਤਰ੍ਹਾਂ ਦੇ ਮੁਆਵਜ਼ੇ ਦੀ ਮੰਗ ਨਹੀਂ ਕਰ ਰਹੇ। ਹਾਲਾਂਕਿ ਸਰਕਾਰ ਨੇ 2-2 ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ, ਪਰ ਮਾਪੇ ਕਹਿੰਦੇ ਨੇ ਕਿ ਸਾਡੇ ਕੋਲੋਂ ਪੈਸੇ ਲਓ, ਪਰ ਜੋ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕਰੋ ਤੇ ਬਣਦੀ ਕਾਰਵਾਈ ਕਰੋ। ਮਾਪਿਆਂ ਦਾ ਕਹਿਣਾ ਹੈ ਕਿ ਜੋ ਕਾਨੂੰਨ ਦੇ ਮੁਤਾਬਕ ਉਸ ਦੀ ਕਾਰਵਾਈ ਕਰੋ। ਹੁਣ ਮੇਰੇ ਹੱਥ ਜੋ ਇਹ ਪੇਪਰ ਨੇ, ਇਹ ਪੇਪਰ ਜੋ ਕਹਿ ਰਹੇ ਨੇ ਮਾਪੇ ਔਰ ਜੋ ਪੇਪਰ ਕਹਿ ਰਹੇ ਨੇ, ਉਸ ਦੇ ਵਿੱਚ ਸਮਾਨਤਾ ਇੰਨੀ ਜ਼ਿਆਦਾ ਹੈ ਕਿ police ਤੇ ਲਗਾਤਾਰ ਸਵਾਲ ਉੱਠਣਗੇ। ਮੇਰੇ ਕੋਲ ਅਜਿਹਾ ਪੇਪਰ ਹੈ ਜੋ ਐਫੀਡੇਵਿਟ ਦਿੱਤਾ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਰਣਧੀਰ ਸਿੰਘ ਦੇ ਮਾਮਲੇ ਦੇ ਵਿੱਚ, ਜਿਸ ਦੇ ਵਿੱਚ ਕਿਹਾ ਗਿਆ ਕਿ ਉਸ ਦੇ ਖਿਲਾਫ ਪਹਿਲਾਂ ਹੀ 3 FIRਾਂ ਦਰਜ ਨੇ, ਕ੍ਰਿਮੀਨਲ ਰਿਕਾਰਡ ਹੈ ਰਣਧੀਰ ਸਿੰਘ ਦਾ। ਹਾਲਾਂਕਿ ਰਣਧੀਰ ਸਿੰਘ ਅਤੇ ਉਸ ਦੇ ਵਕੀਲ ਇਹ ਕਹਿੰਦੇ ਨੇ ਕਿ ਰਣਧੀਰ ਸਿੰਘ ਇਸ ਟਿੱਪਰ ਦਾ ਮਾਲਕ ਹੀ ਨਹੀਂ ਹੈ, ਪਰ ਪੰਜਾਬ ਸਰਕਾਰ ਨੇ ਇਸ ਨੂੰ ਐਸਟੈਬਲਿਸ਼ ਕੀਤਾ ਹੈ ਆਪਣੇ ਐਫੀਡੇਵਿਟ ਦੇ ਵਿੱਚ ਕਿ ਰਣਧੀਰ ਸਿੰਘ ਦੀ ਸ਼ਮੂਲੀਅਤ ਹੈ ਇਸ ਟਿੱਪਰ ਦੀ ਮਲਕੀਅਤ ਦੇ ਵਿੱਚ। ਪਹਿਲੀ ਗੱਲ ਇਹ ਹੈ। ਉਸ ਤੋਂ ਬਾਅਦ ਇੱਕ ਹੋਰ ਪੇਪਰ ਮੇਰੇ ਹੱਥ 'ਚ ਹੈ। ਇਸ ਪੇਪਰ ਦੇ ਮੁਤਾਬਕ ਇਹ ਉਹ ਚਲਾਨ ਦਾ ਪੇਪਰ ਹੈ ਜਦੋਂ ਟਿੱਪਰ ਨੰਬਰ PB11CZ 6336 ਇਸ ਦਾ ਜਦੋਂ ਚਲਾਨ ਕੱਟਿਆ ਗਿਆ, ਹਾਲਾਂਕਿ ਇਸ ਨੇ ਵਾਇਲੇਸ਼ਨ ਬਹੁਤ ਸਾਰੇ ਕੀਤੇ ਨੇ, ਤੁਸੀਂ ਇਸ ਨੂੰ ਜਾ ਕੇ ਐਮ ਪਰਿਵਹਨ ਐਪ ਤੇ ਚੈੱਕ ਕਰੋਗੇ, ਤੁਸੀਂ ਇਸ ਦਾ ਆਰਟੀਓ ਦੇ ਵਿੱਚ ਚੈੱਕ ਕਰਵਾਓਗੇ ਤਾਂ ਇਸ ਦੇ ਖਿਲਾਫ ਵਾਇਲੇਸ਼ਨਸ ਬਹੁਤ ਨੇ। ਪਰ ਇਸ ਦਾ ਜਨਵਰੀ ਮਹੀਨੇ 2025 ਦੇ ਵਿੱਚ ਜੋ ਇੰਸ਼ੋਰੈਂਸ ਖਤਮ ਹੋਇਆ ਸੀ, ਉਸ ਦੀ ਚਲਾਨ ਦੀ ਕਾਪੀ ਹੈ। ਤਾਂ ਕਿਉਂ ਨਾ ਇਹ ਮੰਨਿਆ ਜਾਵੇ ਕਿ ਇਸ ਟਿੱਪਰ ਨੂੰ ਚਲਾਉਣ ਦੇ ਲਈ ਜੋ ਮਾਲਕ ਨੇ ਉਹਨਾਂ ਦੀ ਇਸ ਦੇ ਵਿੱਚ ਸਹਿਮਤੀ ਸੀ, ਉਹਨਾਂ ਨੇ ਹਰ ਉਹ ਕੰਮ ਕੀਤਾ ਜੋ ਕਾਨੂੰਨ ਦੇ ਮੁਤਾਬਕ ਨਹੀਂ ਕੀਤਾ ਜਾਣਾ ਚਾਹੀਦਾ ਸੀ। ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਹੈ ਕਿ ਜੋ ਰੀਜਨਲ ਟਰਾਂਸਪੋਰਟ ਆਫਿਸ ਵੱਲੋਂ ਚਲਾਨ ਪਾਸ ਕੀਤਾ ਗਿਆ ਤੇ ਫਿਟਨੈਸ ਸਰਟੀਫਿਕੇਟ ਵੀ ਨਹੀਂ ਹੈ ਤੇ ਪੋਲਿਊਸ਼ਨ ਸਰਟੀਫਿਕੇਟ ਵੀ ਨਹੀਂ ਹੈ, ਇਸ ਦੀ ਜੋ ਗਵਾਹੀ ਹੈ ਇਹ ਕੋਰਟ ਦੇ ਵਿੱਚ ਇਹ ਜਮ੍ਹਾਂ ਕਰਵਾਈ ਗਈ। ਯਾਨੀ ਇਹ ਸਭ ਕੁਝ ਅਫੀਸ਼ੀਅਲ ਹੈ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਇਹ ਪੱਕੀ ਗੱਲ ਹੋ ਗਈ ਹੈ ਕਿ ਰਣਧੀਰ ਸਿੰਘ ਦੀ ਜੋ ਬੇਲ ਹੈ ਉਹ ਖਾਰਜ ਹੋ ਜਾਏਗੀ, ਜਿਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਰ 9 ਤਰੀਕ ਨੂੰ ਸਰਕਾਰ ਜੋ ਕੋਰਟ ਹੈ ਉਹ ਕਿਸ ਤਰ੍ਹਾਂ ਦਾ ਫੈਸਲਾ ਲਏਗੀ, ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਸਮੇਂ ਵੱਡੀ ਗੱਲ ਇਹ ਹੈ ਕਿ ਪੰਜਾਬ police, Samana police, Patiala police ਦੇ ਕੋਲ ਅਜਿਹੀ ਕਿਹੜੀ ਮਜਬੂਰੀ ਹੈ ਜੋ ਟਿੱਪਰ ਮਾਲਕ ਰਣਧੀਰ ਸਿੰਘ ਨੂੰ ਬਚਾ ਰਹੀ ਹੈ, ਜਾਂ police ਦਾ ਤੰਤਰ ਕਿੰਨਾ ਕੁ ਨਾਕਾਮਯਾਬ ਹੈ ਕਿ ਉਹ ਰਣਧੀਰ ਸਿੰਘ ਤੱਕ ਪਹੁੰਚ ਨਹੀਂ ਕਰ ਪਾ ਰਿਹਾ। ਇਸੇ ਗੱਲ ਨੂੰ ਲੈ ਕੇ ਮਾਪੇ ਲਗਾਤਾਰ ਆਪਣੀ ਜੋ ਮੰਗ ਹੈ ਉਹ ਕਰ ਰਹੇ ਨੇ ਔਰ ਲਗਾਤਾਰ ਸਮਾਣਾ ਦੇ ਵਿੱਚ 7 ਮਈ ਤੋਂ ਬਾਅਦ ਕਿਸੇ ਨਾ ਕਿਸੇ ਰੂਪ 'ਚ ਆਵਾਜ਼ਾਂ ਉੱਠ ਰਹੀਆਂ ਨੇ। ਤੁਹਾਨੂੰ ਯਾਦ ਹੋਏਗਾ ਕਿ 7 ਮਈ ਤੋਂ ਲੈ ਕੇ 10 ਮਈ ਤੱਕ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਟੈਨਸ਼ਨ ਵਾਲਾ ਮਾਹੌਲ ਸੀ, ਉਸ ਤੋਂ ਬਾਅਦ ਉਹ ਖਬਰ ਕਿਤੇ ਨਾ ਕਿਤੇ ਡੀਰੇਲ ਹੋ ਗਈ ਸੀ, ਲੋਕਾਂ ਨੇ ਉਸ ਵੱਲ ਧਿਆਨ ਦੇਣਾ ਬੰਦ ਕਰਤਾ ਸੀ। ਪਰ ਜਿਵੇਂ PTC news ਨੇ ਸਮਾਣਾ ਦੀ ਇਸ ਖਬਰ, ਸਮਾਣਾ ਦੇ ਮਾਪਿਆਂ ਦਾ ਜੋ ਦਰਦ ਸੀ ਉਸ ਨੂੰ ਪੂਰੀ ਦੁਨੀਆ ਨੂੰ ਦਿਖਾਇਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਹੋਰ ਵਧਿਆ। ਸਮਾਣਾ ਦੇ ਵਿੱਚ ਰੋਜ਼ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਕੈਂਡਲ ਮਾਰਚ ਹੋ ਰਹੇ ਨੇ, ਸੜਕਾਂ ਜਾਮ ਕੀਤੀਆਂ ਜਾ ਰਹੀਆਂ ਨੇ, ਸਿਆਸੀ ਲੋਕ ਮਾਪਿਆਂ ਨੂੰ ਮਿਲਣ ਜਾ ਰਹੇ ਨੇ। ਪਰ ਹੋ ਕੀ ਰਿਹਾ? ਹੋ ਕੁਝ ਨਹੀਂ ਰਿਹਾ। ਮਾਪਿਆਂ ਦੀ ਇੱਕੋ ਇੱਕ ਮੰਗ ਹੈ ਕਿ ਮਾਲਕ ਰਣਧੀਰ ਸਿੰਘ ਨੂੰ ਗ੍ਰਿਫਤਾਰ ਕਰੋ ਤੇ ਕਾਨੂੰਨ ਜੋ ਕਹਿੰਦਾ ਉਸ ਦੇ ਮੁਤਾਬਕ ਸਜ਼ਾ ਦਿਓ, ਇਸ ਤੋਂ ਵੱਧ ਕੁਝ ਵੀ ਨਹੀਂ ਮੰਗ ਰਹੇ ਹੋ। ਉਹਨਾਂ ਮਾਪਿਆਂ ਦਾ ਹਾਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਪਾਲਿਆ, ਵੱਡਾ ਕੀਤਾ, ਸੁਪਨੇ ਸਜਾਏ, ਪਰ ਇੱਕ ਝਟਕੇ ਦੇ ਵਿੱਚ ਉਸ ਟਿੱਪਰ ਨੇ 7 ਮਈ ਦੀ ਦੁਪਹਿਰ ਨੂੰ ਉਹਨਾਂ ਮਾਪਿਆਂ ਤੋਂ ਉਹਨਾਂ ਬੱਚਿਆਂ ਨੂੰ ਖੋਹ ਲਿਆ। ਉਸ ਤੋਂ ਬਾਅਦ ਉਹਨਾਂ ਮਾਪਿਆਂ ਨੇ ਕਦੇ ਵੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਵੇਗਾ ਕਿ ਬੱਚਿਆਂ ਨੂੰ ਖੋਹਣ ਤੋਂ ਬਾਅਦ ਉਹਨਾਂ ਨੂੰ ਸੜਕਾਂ ਤੇ ਬੈਠ ਕੇ ਮੁਜ਼ਾਹਰੇ ਕਰਨੇ ਪੈਣਗੇ, ਉਹਨਾਂ ਔਰਤਾਂ ਨੂੰ ਮੁਜ਼ਾਹਰੇ ਕਰਨੇ ਪੈਣਗੇ ਜੋ ਸ਼ਾਇਦ ਆਪਣੇ ਘਰਾਂ ਦੇ ਵਿੱਚੋਂ ਬਹੁਤ ਘੱਟ ਵੱਧ ਨਿਕਲਦੀਆਂ ਹੋਣਗੀਆਂ, ਆਪਣੇ ਪਰਿਵਾਰ ਔਰ ਬੱਚਿਆਂ ਦੇ ਪ੍ਰਤੀ ਹੀ ਉਹ ਸਮਰਪਿਤ ਰਹੀਆਂ ਹੋਣਗੀਆਂ। ਪਰ ਅੱਜ ਉਹ ਔਰਤਾਂ ਸੜਕਾਂ ਤੇ ਬੈਠ ਰਹੀਆਂ ਨੇ। ਕੀ ਸਾਡੀ police ਨੂੰ ਇਹ ਦਿਖਾਈ ਨਹੀਂ ਦਿੰਦਾ? ਸਾਡੇ ਸਿਆਸੀ ਲੋਕ ਜ਼ਰੂਰ ਜਾ ਰਹੇ ਨੇ, ਪਰ ਹਰ ਇੱਕ ਸਿਆਸਤ ਵਾਲਾ ਬੰਦਾ ਉੱਥੇ ਜਾ ਕੇ ਆਪਣੀ ਜੋ ਬਿਆਨਬਾਜ਼ੀ ਉਹ ਕਰਕੇ ਵਾਪਸ ਆ ਜਾਂਦਾ ਹੈ। ਇਸ ਤੋਂ ਇਲਾਵਾ ਵੱਡੀ ਗੱਲ ਇਹ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਦੋਂ ਮਾਝੇ ਦੇ ਵਿੱਚ ਸ਼ਰਾਬ ਕਾਂਡ ਹੁੰਦਾ ਹੈ ਤਾਂ ਬਿਨਾਂ ਸਮਾਂ ਗਵਾਏ ਉੱਥੇ ਸ਼ਰਾਬ ਕਾਂਡ ਦੇ ਵਿੱਚ ਮਾਰੇ ਗਏ ਪੀੜਤਾਂ ਦੇ ਪਰਿਵਾਰਾਂ ਨੂੰ ਮਿਲਣ ਚਲੇ ਜਾਂਦੇ ਨੇ। ਪਰ ਅੱਜ ਤੱਕ, ਹੁਣ ਤੱਕ ਦੀ ਖਬਰ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਵਿਹਲ ਨਹੀਂ ਮਿਲੀ ਕਿ ਉਹ ਜਾ ਕੇ ਇਹਨਾਂ 7 ਬੱਚਿਆਂ ਤੇ 8ਵੇਂ ਜੋ ਡਰਾਈਵਰ ਬਲਵਿੰਦਰ ਸਿੰਘ, ਉਹਨਾਂ ਦੇ ਘਰਦਿਆਂ ਦਾ ਹਾਲ ਵੀ ਪੁੱਛਣ, ਉਹਨਾਂ ਦੀ ਬਾਂਹ ਫੜ ਕੇ, ਉਹਨਾਂ ਦਾ ਹੱਥ ਫੜ ਕੇ ਉਹਨਾਂ ਦੇ ਕੋਲ ਕੁਝ ਘੜੀ ਬੈਠਣ ਤੇ ਦੱਸਣ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਪਰ ਇਸ ਤੋਂ ਗੱਲ ਇੱਕੋ ਹੀ ਜਾਪਦੀ ਹੈ ਕਿ ਸਾਡੀ police ਕਿਸ ਹਿਸਾਬ ਨਾਲ ਕੰਮ ਕਰਦੀ ਹੈ ਔਰ ਕਿਸ ਤਰ੍ਹਾਂ ਜਦੋਂ ਸਭ ਕੁਝ ਸਾਹਮਣੇ ਹੈ, ਸਾਰੇ ਸਬੂਤ ਸਾਹਮਣੇ ਨੇ, ਉਸ ਦੇ ਬਾਵਜੂਦ police ਆਪਣਾ ਕੰਮ ਨਹੀਂ ਕਰ ਰਹੀ, ਤਾਂ ਸਾਨੂੰ ਸਿਸਟਮ ਤੇ ਕਿੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ, ਲਾਅ ਐਂਡ ਆਰਡਰ ਤੇ ਕਿੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੋ ਜਾਣਾ ਚਾਹੀਦਾ ਹੈ। ਤੁਹਾਨੂੰ ਸਭ ਤੋਂ ਪਹਿਲਾਂ ਜੋ 7 ਮਈ ਦਾ, ਕਿਉਂਕਿ 7 ਮਈ ਨੂੰ ਇਹ ਘਟਨਾ ਵਾਪਰੀ ਸੀ, 7 ਜੂਨ ਆਉਣ ਵਾਲੀ ਹੈ, ਪਰਸੋਂ 7 ਜੂਨ ਹੈ। 7 ਜੂਨ ਨੂੰ ਮਾਪਿਆਂ ਨੇ ਐਲਾਨ ਕੀਤਾ ਹੈ ਕਿ ਪਟਿਆਲਾ ਅਤੇ ਸਮਾਣਾ ਦਾ ਜੋ ਰੋਡ ਹੈ, ਜੋ ਮੁੱਖ ਮਾਰਗ ਹੈ, ਉਸ ਨੂੰ ਜਾਮ ਕੀਤਾ ਜਾਏਗਾ ਰੋਸ ਵਜੋਂ, ਕਿਉਂਕਿ ਇੱਕ ਮਹੀਨਾ ਇਸ ਘਟਨਾ ਨੂੰ ਹੋ ਗਿਆ ਜੀ। ਜੋ ਵੀ ਮੰਗ ਸੀ, ਕਿਉਂਕਿ ਡਰਾਈਵਰ ਨੂੰ ਗ੍ਰਿਫਤਾਰੀ ਤੋਂ ਬਾਅਦ ਜੋ ਬਾਕੀ ਮਾਲਕ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਤਾਂ ਕੀਤਾ ਗਿਆ ਜਦੋਂ ਮਾਪਿਆਂ ਦਾ ਪ੍ਰੈਸ਼ਰ ਪਿਆ। ਹੁਣ ਤੀਜੇ ਮਾਲਕ ਦੀ ਜਦੋਂ ਗ੍ਰਿਫਤਾਰੀ ਦੀ ਗੱਲ ਹੋ ਰਹੀ ਹੈ ਤਾਂ police ਦਾ ਤੰਤਰ ਕਿੰਨਾ ਸਲੋ ਹੈ ਜਾਂ police ਦਾ ਤੰਤਰ ਦੇ ਨੂੰ ਕਿਸ ਚੀਜ਼ ਦਾ ਦਬਾਅ ਹੈ, ਉਹ ਇਸ ਤੇ ਕੰਮ ਕਿਉਂ ਨਹੀਂ ਕਰ ਰਿਹਾ, ਇਸ ਨੂੰ ਲੈ ਕੇ 7 ਮਈ ਨੂੰ ਜੋ ਮਾਪੇ ਨੇ ਇਹ ਜੋ ਜਾਮ ਹੈ ਇਸ ਨੂੰ ਕਰਨਗੇ। ਉਸ ਤੋਂ ਬਾਅਦ ਇਹ ਦੇਖਿਆ ਜਾਏਗਾ ਕਿ police ਪ੍ਰਸ਼ਾਸਨ ਕਿਸ ਤਰ੍ਹਾਂ ਕੰਮ ਕਰਦਾ। 9 ਤਰੀਕ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ ਐਂਟੀਸਪੇਟਰੀ ਬੇਲ ਦੇ ਉੱਪਰ ਜੋ ਰਣਧੀਰ ਸਿੰਘ ਨੇ ਉਹਨਾਂ ਦੇ ਮਾਮਲੇ ਦੇ ਵਿੱਚ। ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਰਣਧੀਰ ਸਿੰਘ ਨੂੰ ਕੋਈ ਇਸ ਮਾਮਲੇ ਦੇ ਵਿੱਚ ਰਾਹਤ ਮਿਲਦੀ ਹੈ, ਨਹੀਂ ਮਿਲਦੀ। ਹੁਣ ਫੋਨ ਲਾਈਨ ਤੇ ਮੇਰੇ ਨਾਲ ਸਚਿਨ ਲੂੰਬਾ ਫੋਨ ਲਾਈਨ ਤੇ ਮੇਰੇ ਨਾਲ ਜੁੜ ਗਏ ਨੇ, ਜਿਨ੍ਹਾਂ ਦੀ ਬੇਟੀ ਸੀ ਆਰਾਧਿਆ, ਜਿਸ ਨੂੰ ਉਹਨਾਂ ਨੇ ਗਵਾ ਦਿੱਤਾ। ਇਸ ਬਾਰੇ ਉਹਨਾਂ ਨੇ ਸੋਚਿਆ ਤੱਕ ਨਹੀਂ ਹੋਏਗਾ। ਸਚਿਨ ਹੋਰਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਵਰਗੇ ਜਿਹੜੇ ਹੋਰ ਪੀੜਤ ਮਾਪੇ ਨੇ, ਉਹਨਾਂ ਨੂੰ ਹੁਣ ਤੱਕ ਇਸ ਗੱਲ ਦੀ ਐਕਸੈਪਟੈਂਸ ਨਹੀਂ ਹੋ ਰਹੀ ਕਿ ਉਹਨਾਂ ਦੇ ਬੱਚੇ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਰਹੇ, ਪਰ ਇੱਕ ਝਟਕਾ ਜੋ ਸਿਸਟਮ ਉਹਨਾਂ ਨੂੰ ਵਾਰ-ਵਾਰ ਦੇ ਰਿਹਾ ਹੈ ਕਿ ਉਹ ਇੱਕ ਇਨਸਾਫ ਦੀ ਮੰਗ ਕਰ ਰਹੇ ਨੇ, ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਦੀ ਆਵਾਜ਼ ਸ਼ਾਇਦ ਸਰਕਾਰ ਔਰ police ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ। ਸਚਿਨ ਜੀ, ਤੁਸੀਂ ਸਾਡੇ ਨਾਲ, ਅਸੀਂ ਤੁਹਾਡੀ ਜੋ ਕਹਾਣੀ ਸੀ ਉਸ ਨੂੰ ਦਿਖਾਇਆ, ਤੁਹਾਡੇ ਨਾਲ ਜੋ ਕੁਝ ਵਾਪਰਿਆ ਉਸ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਏ। ਤੁਸੀਂ ਹੁਣ 7 ਜੂਨ ਨੂੰ, ਕਿਉਂਕਿ 7 ਮਈ ਦੀ ਘਟਨਾ ਤੋਂ ਬਾਅਦ ਇੱਕ ਮਹੀਨਾ ਹੋ ਜਾਏਗਾ, ਤੁਹਾਨੂੰ ਲੱਗਦਾ ਹੈ ਕਿ ਇੱਕ ਮਾਪੇ ਦੇ ਤੌਰ ਤੇ, ਇੱਕ ਸ਼ਹਿਰੀ ਦੇ ਤੌਰ ਤੇ ਤੁਹਾਨੂੰ ਇਹ ਸਭ ਕੁਝ ਕਰਨ ਦੀ ਲੋੜ ਹੈ, ਜਾਂ ਤੁਹਾਨੂੰ ਤਾਂ ਸੁਪਨੇ ਤੇ ਤੁਸੀਂ ਸੋਚਿਆ ਸੀ ਕਿ ਤੁਸੀਂ ਸੜਕਾਂ ਤੇ ਬੈਠੋਗੇ, ਆਪਣੇ ਬੱਚਿਆਂ ਦੇ ਸੋਗ ਵੀ ਨਹੀਂ ਮਨਾ ਸਕੋਗੇ ਠੀਕ ਤਰ੍ਹਾਂ?
ਦੇਖੋ ਦਲੀਪ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਪਿਛਲੇ ਤਕਰੀਬਨ ਇੱਕ ਮਹੀਨੇ 7 ਮਈ ਤੋਂ ਬਾਅਦ ਹੁਣ ਅੱਜ 5 ਜੂਨ ਹੈ ਅਸੀਂ ਇੰਨੇ ਉਤਾਰ ਚੜਾਵ ਦੇਖੇ ਨੇ ਜ਼ਿੰਦਗੀ ਦੇ ਵਿੱਚ।
ਜੀ,
ਤੁਹਾਨੂੰ ਯਾਦ ਹੋਵੇਗਾ 7 ਤਰੀਕ ਉਹ ਮਨਹੂਸ ਦਿਨ ਜਿੱਦਣ ਅਸੀਂ ਆਪਣੇ ਬੱਚਿਆਂ ਨੂੰ ਗਵਾਇਆ ਸੀ।
ਜੀ।
ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਬੜੇ ਉਤਾਰ ਚੜਾਵਾਂ 'ਚ ਰਹੀ ਹੈ 7 ਮਈ ਨੂੰ ਇਹ ਹਾਦਸੇ ਤੋਂ ਬਾਅਦ ਅਸੀਂ ਇਸ ਹਾਲਤ 'ਚ ਨਹੀਂ ਸੀ ਕਿ ਕੁਝ ਵੀ ਜਿਹੜਾ ਹੈ ਕਿਸੇ ਨਾਲ ਗੱਲ ਕਰ ਸਕੀਏ ਜਾਂ ਟਿੱਪਰ ਬਾਰੇ ਗੱਲ ਕਰ ਸਕੀਏ ਜਾਂ ਪੁੱਛਤਾਛ ਕਰ ਸਕੀਏ।
ਜੀ।
ਸਾਡੇ ਘਰ ਸਾਰੇ ਰਿਸ਼ਤੇਦਾਰਾਂ ਦਾ, ਲੋਕਾਂ ਦਾ ਆਉਣਾ ਜਾਰੀ ਸੀ। ਫਿਰ ਜਿਹੜੀਆਂ ਕੁਝ ਆਪਣੇ ਧਰਮ ਦੇ ਵਿੱਚ ਰਸਮਾਂ ਹੁੰਦੀਆਂ ਨੇ ਜ਼ਰੂਰੀ, ਉਹ ਰਸਮਾਂ ਪੂਰੀਆਂ ਕਰਨ ਦੇ ਰੁਝੇਵੇਂ ਵਿੱਚ ਅਸੀਂ ਰੁੱਝੇ ਰਹੇ। ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਸਾਨੂੰ ਹੋਸ਼ ਆਇਆ ਕਿ ਨਹੀਂ, ਸਾਡੇ ਬੱਚੇ ਸ਼ਾਇਦ ਉੱਤੇ ਬੈਠੇ ਇਹ ਨਾ ਸੋਚਣ ਕਿ ਸਾਡੇ ਮਾਪਿਆਂ ਨੇ ਸਾਨੂੰ ਇਨਸਾਫ ਦਿਵਾਉਣ ਲਈ ਕੁਝ ਨਹੀਂ ਕੀਤਾ।
ਜੀ।
ਉਹ ਜਿਹੜਾ ਹੌਂਕਾ ਸੀ, ਉਹ ਹੌਂਕਾ ਜਦੋਂ ਸਾਡੇ ਦਿਲਾਂ ਦੇ ਵਿੱਚ ਆਇਆ ਤਾਂ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲ ਕੇ ਦੇਖਿਆ। ਤਾਂ ਅਸੀਂ ਜਦੋਂ ਪੁੱਛਤਾਛ ਸ਼ੁਰੂ ਕੀਤੀ ਤਾਂ ਤੁਸੀਂ ਦੇਖੋ 7 ਤਰੀਕ ਤੋਂ ਬਾਅਦ 20 ਤਰੀਕ ਨੂੰ ਅਸੀਂ ਕੁਝ ਪੇਰੈਂਟਸ DSP ਸਾਹਿਬ ਕੋਲ ਗਏ ਸੀ।
ਜੀ।
ਉਸ ਟਾਈਮ ਤੱਕ ਕੋਈ ਵੀ ਗ੍ਰਿਫਤਾਰੀ ਜਿਹੜੀ ਹੈ ਨਹੀਂ ਹੋਈ ਸੀ, ਇੱਕ ਡਰਾਈਵਰ ਨੂੰ ਛੱਡ ਕੇ।
ਜੀ।
ਹੁਣ ਤੁਸੀਂ ਇਹ ਵੀ ਪਤਾ ਤੁਹਾਨੂੰ ਕਿ ਇਸ ਦੇ ਵਿੱਚ ਮਾਲਕਾਂ ਦਾ ਜਿਹੜਾ ਕਿੰਨਾ ਕਸੂਰ ਸੀ।
ਜੀ।
20 ਤਰੀਕ ਤੋਂ ਬਾਅਦ 23 ਤਰੀਕ ਨੂੰ ਗ੍ਰਿਫਤਾਰੀ ਹੁੰਦੀ ਹੈ ਦਵਿੰਦਰ ਸਿੰਘ ਦੀ, ਲੇਕਿਨ ਰਣਧੀਰ ਸਿੰਘ ਤੇ ਅਨਿਕੇਤ ਸਿੰਘ ਉਦੋਂ ਤੱਕ ਵੀ ਉਹ ਫਰਾਰ ਸੀ।
ਜੀ।
ਮਜਬੂਰੀ ਵਸ ਸਾਨੂੰ ਧਰਨਾ ਲਾਉਣਾ ਪਿਆ। ਪਹਿਲਾਂ ਅਸੀਂ ਮਾਤਾ ਰਾਣੀ ਚੌਂਕ ਤਹਿਸੀਲ ਕੰਪਲੈਕਸ ਸਮਾਣਾ ਤੇ ਧਰਨਾ ਜਾਰੀ ਰੱਖਿਆ। ਉਸ ਤੋਂ ਬਾਅਦ ਅਸੀਂ 30 ਮਈ ਨੂੰ ਸਮਾਣਾ ਬੰਦ ਦੀ ਕਾਲ ਦਿੱਤੀ। ਸਮਾਣਾ ਵਾਸੀ ਸਾਰਾ ਸ਼ਹਿਰ ਸਾਡੇ ਨਾਲ ਸੀ, ਸਾਡੇ ਨਾਲ ਸਹਿਯੋਗ ਦੇ ਵਿੱਚ ਸੀ ਤੇ ਇੰਨਾ ਵੱਡਾ ਧਰਨਾ ਲੱਗਿਆ। ਉਸ ਤੋਂ ਬਾਅਦ ਉੱਥੇ SP ਸਾਹਿਬ ਆਉਂਦੇ ਨੇ, ADC ਸਾਹਿਬ ਆਉਂਦੇ ਨੇ, ਉਹ ਸਾਨੂੰ ਆਸ਼ਵਾਸਨ ਦਿੰਦੇ ਨੇ ਕਿ 3 ਤਰੀਕ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ 3 ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਗ੍ਰਿਫਤਾਰੀ ਕਰ ਲਵਾਂਗੇ।
ਜੀ।
ਪਰ ਤੁਸੀਂ ਇਹ ਦੇਖੋ ਵੀ ਅੱਜ 5 ਜੂਨ ਹੋ ਚੁੱਕੀ ਹੈ, ਰਣਧੀਰ ਸਿੰਘ ਜਿਹੜਾ ਉਹ ਅਜੇ ਵੀ ਫਰਾਰ ਹੈ।
ਜੀ। ਜੀ।
ਸਾਨੂੰ ਸਮਝ ਤੋਂ ਬਾਹਰ ਹੈ ਕਿ ਉਹ ਕਿਹੜੀ ਇਹੋ ਜਿਹੀ ਖੁੱਡ ਵਿੱਚ ਵੜਿਆ ਹੋਇਆ ਹੈ, ਕਿਹੜੇ ਸ਼ਹਿਰ 'ਚ ਬੈਠਾ ਹੈ, ਕਿਹੜੀ ਦੁਨੀਆ 'ਚ ਬੈਠਾ ਹੈ, ਜਿਹੜਾ ਸਾਰੀ police ਉਹਨੂੰ ਫੜ ਨਹੀਂ ਸਕ ਰਹੀ ਹਜੇ ਤੱਕ।
ਜੀ।
ਅਸੀਂ ਤਾਂ ਦੇਖੋ ਆਪਣੇ ਬੱਚਿਆਂ ਦਾ ਸ਼ੌਕ ਜਿਹੜਾ ਹੈ ਉਹ ਵੀ ਸੜਕਾਂ ਤੇ ਬਹਿ ਕੇ ਮਨਾ ਰਹੇ ਹਾਂ। ਅਸੀਂ ਅੱਖਾਂ ਬੰਦ ਕਰਦੇ ਹਾਂ ਤਾਂ ਵੀ ਸਾਡੇ ਬੱਚੇ ਸਾਡੇ ਸਾਹਮਣੇ ਨੇ, ਅੱਖਾਂ ਖੋਲ੍ਹਦੇ ਹਾਂ ਤਾਂ ਵੀ ਸਾਡੇ ਬੱਚੇ ਸਾਡੇ ਸਾਹਮਣੇ ਨੇ।
ਜੀ।
ਅਸੀਂ ਆਪਣੇ ਘਰ ਜਿਹੜਾ ਹੈ ਉਹ ਵੀ ਕੰਧਾਂ ਨੂੰ ਟੱਕਰਾਂ ਮਾਰ-ਮਾਰ ਕੇ ਰੋਂਦੇ ਹਾਂ, ਕਿਉਂਕਿ ਜਦੋਂ ਘਰ ਜਾਂਦੇ ਹਾਂ ਸਾਡੇ ਬੱਚੇ ਸਾਨੂੰ ਨਹੀਂ ਲੱਭਦੇ।
ਜੀ।
ਪਰ ਮਜਬੂਰੀ ਵਸ ਤੁਸੀਂ ਦੇਖੋ ਵੀ ਸਾਡੀ ਕਿੱਡੀ ਬਦਕਿਸਮਤੀ ਹੈ ਕਿ ਅਸੀਂ ਬੱਚਿਆਂ ਨੂੰ ਵੀ ਗਵਾਇਆ ਤੇ ਅਸੀਂ ਉਹਨਾਂ ਦੇ ਇਨਸਾਫ ਲਈ ਸੜਕਾਂ ਤੇ ਹਜੇ ਤੱਕ ਰੁਲ ਰਹੇ ਹਾਂ।
ਸਚਿਨ ਜੀ, ਤੁਸੀਂ ਜਿੰਨੀ ਮੇਰੀ ਜਾਣਕਾਰੀ ਹੈ, ਤੁਸੀਂ ਅਧਿਆਪਕ ਵੀ ਰਹੇ ਹੋ, ਹੁਣ ਵੀ ਬੱਚਿਆਂ ਨੂੰ ਪੜ੍ਹਾਉਂਦੇ ਹੋ।
ਜੀ
ਅਧਿਆਪਕ ਸਮਾਜ ਦੇ ਵਿੱਚ ਬੱਚਿਆਂ ਨੂੰ ਸੇਧ ਦਿੰਦਾ ਹੈ ਤੇ ਬੱਚਿਆਂ ਨੂੰ ਦੱਸਦਾ ਹੈ ਕਿ ਜੋ ਸਾਡਾ ਤੰਤਰ ਹੈ, ਜੋ ਸਾਡਾ ਸਰਕਾਰ ਹੈ, ਉਸ ਦੇ ਉੱਪਰ ਵਿਸ਼ਵਾਸ ਕਰਕੇ ਚਲੋ ਤੇ ਚੰਗੇ ਨਾਗਰਿਕ ਬਣੋ।
ਜੀ।
ਤੁਹਾਨੂੰ ਹੁਣ ਆਪਣੀਆਂ ਸਿੱਖਿਆਵਾਂ ਦੇ ਉੱਪਰ ਸ਼ੱਕ ਹੁੰਦਾ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਸਭ ਕੁਝ ਤੁਹਾਡੇ ਸਾਹਮਣੇ ਆ ਗਿਆ ਜਿਸ ਦੇ ਬਾਰੇ ਤੁਸੀਂ ਸੁਣਦੇ ਰਹੇ ਹੋਵੋਗੇ ਕਿ ਇਨਸਾਫ ਸ਼ਾਇਦ ਨਹੀਂ ਮਿਲਦਾ, ਤੰਤਰ ਤੇ ਸਿਸਟਮ ਸ਼ਾਇਦ ਉਸ ਹਿਸਾਬ ਨਾਲ ਕੰਮ ਨਹੀਂ ਕਰਦਾ ਜਿਵੇਂ ਅਸੀਂ ਸੋਚਦੇ ਹਾਂ?
ਦਲੀਪ ਜੀ, ਮੈਂ ਜਦੋਂ ਪੜ੍ਹਾਉਂਦਾ ਵੀ ਸੀ ਉਦੋਂ ਵੀ ਸਾਰਿਆਂ ਇਹੀ ਚੀਜ਼ 'ਚ ਬਲੀਵ ਰੱਖਦਾ ਸੀ ਕਿ ਨਹੀਂ, ਸਿਸਟਮ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹਦੇ 'ਚ ਆਪਾਂ ਨੂੰ ਬਿਲੀਵ ਰੱਖਣਾ ਚਾਹੀਦਾ। ਉਹੀ ਸਾਰਾ ਜਿਹੜਾ ਹੈ ਸਮਾਜ ਚਲਾਉਂਦੀ ਹੈ, ਸਮਾਜ ਚਲਾਉਣ ਦੇ ਵਿੱਚ ਉਹ ਰਿਸਪੌਂਸਿਬਲ ਹੈ। ਔਰ ਤੁਸੀਂ ਦੇਖੋ, ਮੈਂ ਆਪਣੀ ਬੱਚੀ ਨੂੰ ਵੀ IAS officer ਬਣਾਉਣਾ ਚਾਹੁੰਦਾ ਸੀ, ਤਾਂ ਇਸ ਤੰਤਰ ਦੇ ਵਿੱਚ, ਸਰਕਾਰੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਮੇਰਾ ਵਿਸ਼ਵਾਸ ਪੂਰਾ ਸੀ, ਮੇਰਾ ਫੇਥ ਪੂਰਾ ਸੀ। ਇਸੇ ਲਈ ਮੈਂ ਆਪਣੀ ਬੱਚੀ ਨੂੰ ਵੀ ਐਡਮਿਨਿਸਟ੍ਰੇਸ਼ਨ ਪਾਰਟ ਵਿੱਚ ਲੈ ਕੇ ਆਉਣਾ ਚਾਹੁੰਦਾ ਸੀ। ਪਰ ਆਹ ਹੁਣ ਸਾਰਾ ਕੁਝ ਦੇਖ ਕੇ ਅਸੀਂ ਇਹੀ ਰੋਂਦੇ ਹਾਂ ਕਿ ਅਸੀਂ ਸ਼ਾਇਦ ਗਲਤੀ ਕਰ ਲੈਂਦੇ। ਔਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਾਈ ਸਰਕਾਰੀ ਤੰਤਰ ਦੇ ਵਿੱਚ ਸਰਕਾਰੀ ਐਡਮਿਨਿਸਟ੍ਰੇਸ਼ਨ ਪੋਸਟਾਂ ਤੇ ਬੱਚੇ ਨਾ ਪਾਓ, ਕਿਉਂਕਿ ਉਹ ਬਾਅਦ ਚੋਂ ਸਰਕਾਰ ਦੀਆਂ ਹੱਥ ਕਠਪੁਤਲੀਆਂ ਦੇ ਵਿੱਚ ਬਣ ਜਾਂਦੇ ਨੇ। ਉਹਨਾਂ ਦੀਆਂ ਕਠਪੁਤਲੀਆਂ ਬਣ ਕੇ ਰਹਿ ਜਾਣਾ ਉਹਨਾਂ ਨੇ, ਉਹ ਆਪਣੇ ਕੁਝ ਕਰਨਾ ਵੀ ਚਾਹਣ ਤਾਂ ਵੀ ਨਹੀਂ ਕਰ ਸਕਦੇ। ਹੁਣ ਤੁਸੀਂ ਦੇਖੋ, ਪਟਿਆਲਾ ਜ਼ਿਲ੍ਹੇ ਦੇ ਡੀਸੀ, ਉਹ ਵੀ ਇੱਕ ਮਾਂ ਹੈ। ਜੇ ਉਹ ਇੱਕ IAS officer ਹੈ, ਇੱਕ ਐਡਮਿਨਿਸਟ੍ਰੇਟਰ ਹੈ, ਇੱਕ ਡੀਸੀ ਹੈ, ਤਾਂ ਉਹ ਇੱਕ ਨਾਲ ਨਾਲ ਇੱਕ ਮਾਂ ਵੀ ਹੈ। ਤਾਂ ਕੀ ਉਹ ਮਾਵਾਂ ਦਾ ਦਰਦ ਜਿਹੜਾ ਇੱਥੇ ਸੜਕਾਂ ਤੇ ਬੈਠੀਆਂ ਰੁਲ ਰਹੀਆਂ ਨੇ, ਉਹ ਮਾਵਾਂ ਦੀਆਂ ਕੋਈ ਚੀਕ, ਕੋਈ ਦਰਦ ਉਹਦੇ ਤੱਕ ਇੱਕ ਵੀ ਨਹੀਂ ਪਹੁੰਚੀ? ਇਹੋ ਜਿਹਾ ਕਿਹੜਾ ਸਰਕਾਰੀ ਫਰਮਾਨ ਹੈ, ਇਹੋ ਜਿਹਾ ਕਿਹੜਾ ਸਰਕਾਰੀ ਦਬਾਅ ਹੈ ਜਿਹਨੇ ਉਹਨੂੰ ਅਜੇ ਤੱਕ ਸਮਾਣੇ ਆਉਣ ਤੋਂ ਰੋਕ ਰੱਖਿਆ? ਤਾਂ ਮੈਂ ਤਾਂ ਦਲੀਪ ਜੀ ਇਹੀ ਕਹਿਣਾ ਚਾਹੂੰਗਾ ਕਿ ਨਹੀਂ, ਮੇਰਾ ਤਾਂ ਵਿਸ਼ਵਾਸ ਜਿਹੜਾ ਉੱਠ ਚੁੱਕਿਆ, ਤੇ ਮੈਂ ਅੱਗੇ ਵੀ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਹੋਰ ਬੜੇ ਫੀਲਡ ਹੈਗੇ ਆ ਉਹਦੇ ਵਿੱਚ ਪਾਓ, ਆ ਸਰਕਾਰੀ ਤੰਤਰਾਂ ਵਿੱਚ ਨਾ ਪਾਓ, ਇਹ ਸਰਕਾਰ ਦੀਆਂ ਕਠਪੁਤਲੀਆਂ ਬਣ ਕੇ ਰਹਿ ਜਾਣਗੇ।
ਸਚਿਨ ਜੀ, ਜੋ ਸਾਡੀ ਸੰਵੇਦਨਾ ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਆਪਣੀ ਬੱਚੀ ਨੂੰ ਗਵਾਇਆ, ਤੁਹਾਡੇ ਵਰਗੇ ਹੋਰ ਮਾਪੇ ਜਿਹੜੇ ਨੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਗਵਾਇਆ। ਤੁਹਾਡੀ ਇਹ ਗੱਲ ਠੀਕ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਉਹ ਸਭ ਕੁਝ ਦੇਖਣਾ ਪੈ ਗਿਆ ਜੋ ਸ਼ਾਇਦ ਇੱਕ ਪੇਰੈਂਟ ਦੇ ਤੌਰ ਤੇ ਤੁਸੀਂ ਨਹੀਂ ਦੇਖਣਾ ਚਾਹੁੰਦੇ ਸੀ। ਜੋ ਵੀ ਇਸ ਦੇ ਵਿੱਚ ਹੋਏਗਾ, ਅਸੀਂ ਤੁਹਾਡੇ ਸਾਹਮਣੇ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਚਿਨ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਇਸ ਗੱਲ ਕਰਨ ਦੀ ਸਥਿਤੀ ਦੇ ਵਿੱਚ ਆਏ। ਅਸੀਂ ਇਸ ਖਬਰ ਨੂੰ ਫੋਲੋ ਕਰਦੇ ਰਵਾਂਗੇ ਇੱਕ ਜ਼ਿੰਮੇਵਾਰ ਮੀਡੀਆ ਅਦਾਰਾ ਹੋਣ ਦੇ ਨਾਤੇ, ਤੇ ਜਿਵੇਂ ਵੀ ਹੋਏਗਾ ਇਹ ਅਪਡੇਟ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤਾਂ ਇਹ ਸਚਿਨ ਲੂੰਬਾ, ਜੋ ਕਿ ਇੱਕ ਬੱਚੀ ਅਰਾਧਿਆ ਸੀ, ਉਸ ਦੇ ਪਿਤਾ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦੀ ਬੇਵਸੀ ਔਰ ਜਿਨ੍ਹਾਂ ਦੀ ਫਰਸਟ੍ਰੇਸ਼ਨ ਤੁਸੀਂ ਐਡਮਿਨਿਸਟ੍ਰੇਸ਼ਨ ਦੇ ਪ੍ਰਤੀ ਦੇਖੀ, ਕਿਉਂਕਿ ਇੱਕ ਮਹੀਨਾ ਹੋ ਗਿਆ। ਸਚਿਨ ਵਰਗੇ ਸਾਰੇ ਮਾਪੇ ਜੋ ਪੀੜਤ ਨੇ ਇਸ ਘਟਨਾ ਤੋਂ ਬਾਅਦ, ਉਹਨਾਂ ਕੋਲ ਇੱਕੋ ਇੱਕ ਬਦਲ ਹੈ, ਸਿਰਫ ਔਰ ਸਿਰਫ ਧਰਨਾ ਦੇਣ ਦਾ। ਧਰਨਾ ਦੇਣ ਤੋਂ ਬਾਅਦ ਉਹਨਾਂ ਨੂੰ ਆਸ ਇਹੀ ਹੈ ਕਿ ਅਸੀਂ ਸ਼ਾਇਦ ਇਸ ਗੱਲ 'ਚ ਕਾਮਯਾਬ ਹੋ ਜਾਵਾਂਗੇ ਕਿ ਆਪਣੇ ਜਿਹੜੇ ਬੱਚੇ ਵਿਛੜ ਗਏ ਉਹਨਾਂ ਨੂੰ ਜਵਾਬ ਦੇਣ ਜੋਗੇ ਹੋਵਾਂਗੇ ਕਿ ਅਸੀਂ ਤੁਹਾਡੇ ਲਈ ਲੜ ਰਹੇ ਹਾਂ, ਤੁਹਾਡੇ ਇਨਸਾਫ ਲਈ ਲੜ ਰਹੇ ਹਾਂ। ਇਹ ਉੱਪਰ ਇਹ ਜੋ ਐਫੀਡੇਵਿਟ ਦੀ ਕਾਪੀ ਮੈਂ ਤੁਹਾਨੂੰ ਪਹਿਲਾਂ ਦਿਖਾ ਰਿਹਾ ਸੀ, ਇਸ ਦੇ ਵਿੱਚ ਜੋ ਮਾਲਕ ਰਣਧੀਰ ਸਿੰਘ ਹੈ ਉਸ ਦੇ ਖਿਲਾਫ 3 FIRਾਂ ਦਰਜ ਨੇ, 3 FIRਾਂ ਜੋ ਪਹਿਲਾਂ ਦਰਜ ਨੇ ਇਸ ਟਿੱਪਰ ਕਾਂਡ ਤੋਂ ਪਹਿਲਾਂ। ਸਭ ਤੋਂ ਪਹਿਲਾਂ ਜੋ ਡੇਟ ਹੈ ਉਹ ਹੈ FIR number 64, ਮਿਤੀ ਕੀ ਹੈ 8 ਅਗਸਤ 2015, ਅੰਡਰ ਸੈਕਸ਼ਨ 325 323 IPC ਦੇ ਤਹਿਤ police ਸਟੇਸ਼ਨ ਸਦਰ ਸੰਗਰੂਰ, ਡਿਸਟ੍ਰਿਕਟ ਸੰਗਰੂਰ ਦੇ ਵਿੱਚ ਦਰਜ ਹੈ। ਪਹਿਲਾ ਜੋ ਕ੍ਰਿਮੀਨਲ ਜੋ ਇਸ ਦੇ ਖਿਲਾਫ ਮਾਮਲਾ ਦਰਜ ਹੈ ਉਹ ਹੈ। ਉਸ ਤੋਂ ਬਾਅਦ ਦੂਜਾ FIR number 144, 22 ਅਗਸਤ 2018।
379 IPC, 21(1) of Mines and Minerals Act, ਜੋ ਮਾਈਨਿੰਗ ਦਾ ਐਕਟ ਹੈ, ਉਸ ਦੇ ਤਹਿਤ ਇਸ ਦੇ ਖਿਲਾਫ ਮਾਮਲਾ ਦਰਜ ਹੈ। ਇਹ ਰਣਧੀਰ ਸਿੰਘ ਹੈ ਜੋ ਐਂਟੀਸਪੇਟਰੀ ਬੇਲ ਲਗਾ ਕੇ ਕਰੀਬ 1 ਮਹੀਨੇ ਤੋਂ ਘੁੰਮ ਰਿਹਾ ਹੈ ਤਾਂ ਕਿ ਉਸ ਦੀ ਗ੍ਰਿਫਤਾਰੀ ਨਾ ਹੋ ਸਕੇ। ਇਸ ਦੀ ਗ੍ਰਿਫਤਾਰੀ ਨੂੰ ਲੈ ਕੇ ਪ੍ਰਦਰਸ਼ਨ ਚੱਲ ਰਹੇ ਨੇ। ਨੰਬਰ 3 FIR ਹੈ, FIR number 0066, 11/5/2025, 11 ਮਈ 2025 ਨੂੰ ਇਹ ਮਾਮਲਾ ਦਰਜ ਹੋਇਆ ਹੈ। ਕਿੱਥੇ ਦਰਜ ਹੋਇਆ ਜੀ? police ਸਟੇਸ਼ਨ ਸਦਰ ਪਟਿਆਲਾ ਦੇ ਵਿੱਚ। ਇਸ ਤਿੰਨੇ ਕੇਸ ਜੋ ਦਰਜ ਹੋਏ ਨੇ, ਰਣਧੀਰ ਸਿੰਘ ਖਿਲਾਫ ਨੇ। ਇਸ ਦਾ ਜੋ ਮਾਲਕ ਹੈ ਜੋ ਟਿੱਪਰ ਦਾ, ਟਿੱਪਰ ਦੇ ਵੀ ਵਾਇਲੇਸ਼ਨਸ ਨੇ। ਇਸ ਤੋਂ ਇਲਾਵਾ ਕ੍ਰਿਮੀਨਲ ਰਿਕਾਰਡ, ਜੋ ਸਰਕਾਰੀ ਜੋ ਐਫੀਡੇਵਿਟ ਹੈ, ਉਹ ਕੋਰਟ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਤੁਹਾਨੂੰ ਕਿਉਂ ਲੱਗਦਾ ਹੈ ਕਿ police ਇਸ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ ਹੈ? ਦਬਾਅ ਕਿਸ ਦਾ ਹੈ? ਇਹ ਸਵਾਲ ਲਗਾਤਾਰ ਬਣਿਆ ਹੋਇਆ ਹੈ। ਉਹਨਾਂ ਮਾਪਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਜ਼ਰੂਰ ਆ ਰਿਹਾ ਹੋਵੇਗਾ। ਮੈਂ ਬਾਰ-ਬਾਰ ਇਸੇ ਕਰਕੇ ਕਹਿ ਰਿਹਾ ਕਿ ਉਹ ਮਾਪੇ ਜਿਨ੍ਹਾਂ ਨੇ police ਸਟੇਸ਼ਨ ਦਾ ਮੂੰਹ ਤੱਕ ਨਹੀਂ ਦੇਖਿਆ ਹੋਵੇਗਾ, ਅੱਜ ਉਹਨਾਂ ਨੂੰ ਮੱਥਾ ਲਾਉਣਾ ਪੈ ਰਿਹਾ ਹੈ ਐਡਮਿਨਿਸਟ੍ਰੇਸ਼ਨ ਦੇ ਨਾਲ, police ਪ੍ਰਸ਼ਾਸਨ ਦੇ ਨਾਲ, ਕਿ ਉਹਨਾਂ ਦੇ ਬੱਚਿਆਂ ਦੇ ਜੋ ਟਿੱਪਰ ਹੈ, ਜੋ ਟਿੱਪਰ ਕਾਤਲ ਟਿੱਪਰ ਹੈ, ਉਸ ਦੇ ਮਾਲਕ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ। ਜੋ 7 ਮਈ ਨੂੰ ਜੋ ਪ੍ਰਦਰਸ਼ਨ ਹੋਣਾ ਹੈ, ਉਸ ਨੂੰ ਲੈ ਕੇ ਜੋ ਸਿਆਸੀ ਪਾਰਟੀਆਂ ਨੇ ਉਹ ਵੀ ਸਮਾਣਾ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਸਿਆਸੀ ਪਾਰਟੀਆਂ ਹੋਣ, ਕਿਸਾਨ ਜਥੇਬੰਦੀਆਂ ਹੋਣ ਜਾਂ ਉਸ ਤੋਂ ਇਲਾਵਾ ਸਟੂਡੈਂਟ ਜਥੇਬੰਦੀਆਂ ਹੋਣ, ਸਾਰੇ ਉਹਨਾਂ ਮਾਪਿਆਂ ਦੇ ਸਪੋਰਟ 'ਚ ਆਏ ਨੇ। ਉਹਨਾਂ ਮਾਪਿਆਂ ਦੇ ਸਪੋਰਟ 'ਚ ਇਸ ਕਰਕੇ ਆਏ ਨੇ ਕਿ ਬੱਚਿਆਂ ਲਈ ਸਾਰੇ ਨਿਆਂ ਚਾਹੁੰਦੇ ਨੇ। ਬਲਵਿੰਦਰ ਜੋ ਡਰਾਈਵਰ ਸੀ, ਬਲਵਿੰਦਰ ਸਿੰਘ, ਉਸ ਦੇ ਲਈ ਵੀ ਸਾਰੇ ਨਿਆਂ ਚਾਹੁੰਦੇ ਨੇ। ਇਸ ਕਰਕੇ 7 ਮਈ ਨੂੰ ਵੀ ਇਹ ਸਾਰੀ ਜਥੇਬੰਦੀਆਂ ਮੁੜ ਕੇ ਇਕੱਠੀਆਂ ਹੋਣਗੀਆਂ, ਮਾਪਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੜਕ ਜਾਮ ਕਰਨਗੀਆਂ, ਇਸ ਉਮੀਦ ਨਾਲ ਕਿ ਸ਼ਾਇਦ police ਪ੍ਰਸ਼ਾਸਨ ਆਪਣਾ ਕੰਮ ਕਰੇਗਾ। ਕੀ ਕਹਿ ਰਹੇ ਨੇ ਜਥੇਬੰਦੀਆਂ ਦੇ ਨੁਮਾਇੰਦੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਪ੍ਰਸ਼ਾਸਨ ਨੇ ਜਿਹੜਾ ਵਾਅਦਾ ਕੀਤਾ ਸੀ ਸਮਾਣੇ ਦੇ ਵਿੱਚ ਆ ਕੇ ਕਿ 3 ਤਰੀਕ ਤੱਕ ਸਾਰੇ ਦੇ ਸਾਰੇ ਜਿਹੜੇ ਰਹਿੰਦੇ ਦੋਸ਼ੀ ਨੇ ਟਿੱਪਰ ਹਾਦਸੇ ਦੇ, ਉਹਨਾਂ ਨੂੰ ਫੜ ਲਿਆ ਜਾਊਗਾ। ਪਰ ਅਫਸੋਸ ਦੀ ਗੱਲ ਕਿ 3 ਤਰੀਕ ਟੱਪ ਕੇ ਅੱਜ 5 ਤਰੀਕ ਆ ਗਈ ਹੈ, ਪਰ ਅੱਜ ਤੱਕ ਰਹਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈਗਾ। ਇਸ ਕਰਕੇ ਜਿੱਥੇ ਪੀੜਤ ਪਰਿਵਾਰਾਂ ਦੇ ਵਿੱਚ ਗੁੱਸਾ ਹੈਗਾ, ਉੱਥੇ ਇਲਾਕੇ ਦੀਆਂ, ਸ਼ਹਿਰ ਦੀਆਂ ਜਥੇਬੰਦੀਆਂ ਦੇ ਵਿੱਚ ਵੀ ਇਸ ਮਾਮਲੇ ਤੇ ਗੁੱਸਾ ਹੈਗਾ।
ਕੁੰਭਕਰਨੀ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਉਹ ਇੱਕ ਜਾਮ ਜਿਹੜਾ ਪਟਿਆਲਾ ਰੋਡ ਤੇ, ਉਹ ਜਾਮ ਦੀ ਜਿਹੜੀ ਰਣਨੀਤੀ ਤੈਅ ਕੀਤੀ ਗਈ ਆ ਤੇ ਉਸ ਸੰਬੰਧ ਦੇ ਵਿੱਚ ਅੱਜ ਵਿਚਾਰ ਵਟਾਂਦਰਾ ਕੀਤਾ, ਜਿਹਦੇ ਵਿੱਚ ਸਾਰੀਆਂ ਪੋਲੀਟੀਕਲ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਐਸਕੇਐਮ ਦੀਆਂ ਤੇ ਹੋਰ ਭਰਾਤਰੀ ਜਥੇਬੰਦੀਆਂ ਸ਼ਾਮਲ ਹੋਣਗੀਆਂ।
ਸਾਨੂੰ ਬਹੁਤ ਵੱਡਾ ਇਸ ਗੱਲ ਦਾ ਦੁੱਖ ਹੈ, ਸਾਰੇ ਇਲਾਕੇ ਨੂੰ, ਸਾਰੇ ਲੋਕਾਂ ਨੂੰ, ਕਿ ਹਜੇ ਪਰਿਵਾਰਾਂ ਹਜੇ ਦੁੱਖ ਚੋਂ ਬਾਹਰ ਨਹੀਂ ਸੀ ਆਏ, ਆਪਣੇ ਸੋਗ ਚੋਂ ਬਾਹਰ ਨਹੀਂ ਸੀ ਆਏ, ਇਹਨਾਂ ਨੂੰ ਆਪਣੇ ਬੱਚਿਆਂ ਲਈ ਇਨਸਾਫ ਲੈਣ ਲਈ ਇਸ ਤਰੀਕੇ ਧਰਨਾ ਲਾਉਣਾ ਪੈ ਰਿਹਾ।
ਜਿਹੜਾ ਸਾਰਿਆਂ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ ਕਿ 7 ਤਰੀਕ ਨੂੰ ਪੂਰਾ ਇੱਕ ਮਹੀਨਾ ਹੋ ਜਾਣਾ, ਭਾਖੜਾ ਪੁਲ ਦੇ ਉੱਪਰ ਇੱਕ ਵਿਸ਼ਾਲ ਅਸੀਂ ਰੋਸ ਧਰਨਾ ਦੇਣ ਜਾ ਰਹੇ ਆ। ਸਾਰੀਆਂ ਸਾਡੀਆਂ ਪੋਲੀਟੀਕਲ ਜਮਾਤਾਂ, ਸਮਾਜਿਕ, ਪੋਲੀਟੀਕਲ, ਸਮਾਜਿਕ, ਧਾਰਮਿਕ, ਸਾਰੇ ਇਕੱਠੇ ਹੋ ਕੇ।
ਤੇ ਸੋਚੋ ਕਿ ਸਾਡਾ ਸਿਸਟਮ ਤੇ ਤੰਤਰ ਕਿੰਨਾ ਕੁ ਕਾਮਯਾਬ ਹੈ ਕਿ ਉਹਨਾਂ ਮਾਪਿਆਂ ਨੂੰ, ਜਿਨ੍ਹਾਂ ਨੇ ਹਜੇ ਤੱਕ ਉਸ ਘਟਨਾ ਤੋਂ ਬਾਅਦ ਉਹ ਉੱਭਰ ਵੀ ਨਹੀਂ ਸਕੇ ਸੀ, ਉਹਨਾਂ ਦੇ ਬੱਚਿਆਂ ਦੀਆਂ ਤਸਵੀਰਾਂ ਉਹਨਾਂ ਦੇ ਅੱਖਾਂ ਸਾਹਮਣੇ ਘੁੰਮ ਰਹੀਆਂ ਨੇ, ਪਰ ਉਹਨਾਂ ਨੂੰ ਇਸ ਗੱਲ ਦੇ ਲਈ ਇੰਨੀ ਗਰਮੀ ਦੇ ਵਿੱਚ, 40-45 ਡਿਗਰੀ ਦੀ ਗਰਮੀ ਦੇ ਵਿੱਚ ਸੜਕਾਂ ਦੇ ਉੱਪਰ ਉਤਰਨਾ ਪੈ ਰਿਹਾ ਹੈ। ਜੋ ਮਾਵਾਂ ਨੇ, ਬਾਕੀ ਜੋ ਸਮਾਣਾ ਦੀਆਂ ਮਾਵਾਂ ਨੇ, ਉਹਨਾਂ ਨਾਲ ਮਿਲ ਕੇ ਉਹ ਕੈਂਡਲ ਮਾਰਚ ਕੱਢ ਰਹੀਆਂ ਨੇ ਇਸ ਕਰਕੇ ਕਿ ਉਹਨਾਂ ਦੇ ਬੱਚਿਆਂ ਨੂੰ ਇਨਸਾਫ ਮਿਲ ਸਕੇ। ਇਸ ਤੋਂ ਵੱਧ ਉਹ ਕੁਝ ਨਹੀਂ ਚਾਹੁੰਦੇ, ਮੁਆਵਜ਼ਾ ਤੱਕ ਵੀ ਨਹੀਂ ਚਾਹੁੰਦੇ, ਜਿਸ ਕਰਕੇ ਸਰਕਾਰਾਂ ਜਿਸ ਮੁਆਵਜ਼ੇ ਨਾਂ ਦਾ ਮੱਲਮ ਲਾ ਕੇ ਆਪਣਾ ਛੁਟਕਾਰਾ ਕਰਦੀਆਂ ਨੇ, ਆਪਣੇ ਗਲੋਂ ਲਾਹੁੰਦੀਆਂ ਨੇ ਸਾਰੇ ਇਸ ਤਰ੍ਹਾਂ ਦੀ ਘਟਨਾਵਾਂ ਨੂੰ, ਉਹ ਵੀ ਨਹੀਂ ਚਾਹੁੰਦੇ ਉਹ ਮਾਪੇ। ਮਾਪੇ ਸਿਰਫ ਚਾਹੁੰਦੇ ਨੇ ਤਾਂ ਇਨਸਾਫ। ਹੁਣ ਦੇਖਣਾ ਹੋਏਗਾ ਕਿ ਮੁੱਖ ਮੰਤਰੀ ਪੰਜਾਬ ਕਿੰਨੀ ਇਸ ਦੇ ਵਿੱਚ ਆਪਣਾ ਤਨਦੇਹੀ ਦਿਖਾਉਂਦੇ ਨੇ ਤੇ ਕਿੰਨੀ ਪੰਜਾਬ police ਇਸ ਦੇ ਵਿੱਚ ਆਪਣੀ ਫੁਰਤੀ ਦਿਖਾਉਂਦੀ ਹੈ ਕਿ ਜੋ ਮੁਲਜ਼ਮ ਹੈ ਰਣਧੀਰ ਸਿੰਘ, ਉਸ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਪਾਉਂਦੇ ਨੇ।